ਹੁਣ ਆਪ ਨੂੰ ਬੜੀ ਖੁਸ਼ੀ ਹੈ, ਜੈਕਾਰੇ ਲਾਉਣੇ ਆ ਦੱਬ ਕੇ। ਪ੍ਰਧਾਨ ਸਾਹਿਬ ਨੇ ਇੰਦਰਜੀਤ ਸਿੰਘ ਲੋਟੇ ਜੀ ਨੂੰ, ਕੌਂਸਲਰ ਸਾਹਿਬ ਨੂੰ ਸ਼ਾਮਲ ਕਰ ਲਿਆ ਔਰ ਪ੍ਰਧਾਨ ਸਾਹਿਬ ਦਾ ਵੀ ਸਨਮਾਨ ਕੀਤਾ ਗਿਆ। ਬੋਲੇ ਸੋ ਨਿਹਾਲ। ਸਰਦਾਰ ਰਣਜੀਤ ਸਿੰਘ ਢਿੱਲੋਂ ਐਮਪੀ ਸਾਹਿਬ ਵੀ ਆਪਣੇ ਨਾਲ ਹਾਜ਼ਰ ਨੇ, ਸ਼ਹਿਰੀ ਪ੍ਰਧਾਨ ਵੀ ਬੀਬੀ ਦਿਆਲ ਵੀ, ਸੋਖੀ ਜੀ ਵੀ। ਆਪਾਂ ਅੱਜ ਜਿਹੜੇ ਹੋਰ ਮੈਂਬਰ ਨਾਲ ਸ਼ਾਮਲ ਹੋਏ ਨੇ ਉਹਨਾਂ ਦੇ ਸਾਹਿਬ ਗੁਰਮੀਤ ਸਿੰਘ ਜੀ ਪਿੰਟੂ, ਮਨਜੀਤ ਕੌਰ ਵਾਰਡ ਨੰਬਰ ਪ੍ਰਧਾਨ ਸੈਂਤੀ, ਅਮਰਜੀਤ ਕੌਰ ਸਰਕਲ ਪ੍ਰਧਾਨ ਵਾਰਡ ਨੰਬਰ ਇਕੱਤੀ, ਅਮਰਜੀਤ ਕੌਰ, ਡਾਕਟਰ ਫਤਿਹ ਸਿੰਘ ਜੀ, ਸੁਖਵੰਤ ਕੌਰ, ਗੁਰਵਿੰਦਰ ਕੌਰ, ਰਵੀ ਸਾਹਿਬ, ਸ਼ੇਰ ਸਿੰਘ ਜੀ, ਘਰ ਵਾਪਸੀ, ਸ਼ਨੀ ਡਾਬਾ ਜੀ, ਅਰੁਣ ਕੁਮਾਰ ਜੀ, ਅਨੂ ਜੀ। ਹੁਣ ਬਾਬਾ ਇੱਕ ਜੈਕਾਰੇ ਛੱਡ ਕੇ ਬਾਦਲ ਸਾਹਿਬ ਤੋਂ ਪਰਚੀ ਲੈ ਲਈਏ। ਬਈ ਹੱਥ ਖੜੇ ਕਰਕੇ ਇੱਕ ਵਾਰੀ ਜ਼ੋਰ ਲਾ ਦਿਓ, ਮੇਰਾ ਵੀ ਗਲਾ ਸੁੱਕ ਗਿਆ, ਦੋ ਤਿੰਨ ਘੰਟੇ ਤਿੰਨ ਘੰਟੇ ਹੋ ਗਏ। ਬੋਲੇ ਸੋ ਨਿਹਾਲ। ਪ੍ਰਧਾਨ ਸਾਹਿਬ।
ਲੁਧਿਆਣਾ ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਫੀ ਚਾਹਣਾ ਹੈ, ਤੁਹਾਡੇ ਕੋਲੇ ਦੋ ਘੰਟੇ ਤੋਂ ਵੱਧ ਲੇਟ ਹੋਏ। ਅੱਜ ਪੰਜਾਬ ਬਚਾਓ ਯਾਤਰਾ ਖੰਨੇ ਸੀ ਤੇ ਹਜ਼ਾਰਾਂ ਦੀ ਗਿਣਤੀ ਸੰਗਤਾਂ ਉੱਥੇ ਇਕੱਠੀਆਂ ਹੋਈਆਂ ਸੀ। ਲੇਟ ਹੁੰਦੇ ਹੁੰਦੇ ਉੱਥੇ ਕਿ ਲੋਕਾਂ ਦਾ ਇੰਨਾ ਹੁੰਗਾਰਾ ਮਿਲ ਰਿਹਾ ਸੀ ਕਿ ਲੇਟ ਹੋ ਗਏ, ਤੁਹਾਡੇ ਕੋਲ ਪਹੁੰਚੇ। ਅੱਜ ਜੋ ਹਾਲਾਤ ਸੂਬੇ ਦੇ ਹੈ, ਤੁਸੀਂ ਜਾਣਦੇ ਹੋ, ਚਾਰ ਪਾਰਟੀਆਂ ਮੈਦਾਨ 'ਚ ਹੈ। ਤਿੰਨ ਦਿੱਲੀ ਵਾਲੀਆਂ ਪਾਰਟੀਆਂ, ਇੱਕ ਤੁਹਾਡੀ ਆਪਣੀ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਪੰਜਾਬੀਆਂ ਦੀ ਆਵਾਜ਼, ਖਾਲਸਾ ਪੰਥ ਦੀ ਆਵਾਜ਼, ਜਿਸ ਨੇ ਹਰ ਲੜਾਈ ਤੁਹਾਡੀ ਲੜੀ। ਸ਼੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ, ਇੱਕ ਸੋਚ ਹੈ, ਇੱਕ ਜਥੇਬੰਦੀ ਹੈ ਜਿਹਨੂੰ ਇੱਕ ਸੌ ਤਿੰਨ ਸਾਲ ਪਹਿਲੇ ਬਣਾਇਆ ਗਿਆ ਸੀ, ਜਦੋਂ ਉਸ ਟਾਈਮ ਜਿਹੜੇ ਆਪਣੇ ਗੁਰੂ ਘਰ ਸੀ ਸਾਰੇ ਮਹੰਤਾਂ ਦੇ ਕ- ਕ- ਅਹ ਦੇ ਕਬਜ਼ੇ ਸੀ ਤੇ ਮਹੰਤ ਉੱਥੇ ਬੜੀਆਂ ਬੇਅਦਬੀ ਕਰਦੇ ਸੀ।
ਆਪਣੀ ਕੌਮ ਇਕੱਠੀ ਹੋਈ, ਆਪਣੇ ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਮਹੰਤਾਂ ਤੋਂ ਗੁਰੂ ਘਰ ਸਾਰੇ ਆਜ਼ਾਦ ਕਰਾਏ ਤੇ ਬਹਿ ਕੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਜਿਹੜੀ ਦੇਖ ਰੇਖ ਕਰੂਗੀ ਗੁਰੂ ਘਰਾਂ ਦੀ, ਮਰਿਆਦਾ ਬਣਾਊਗੀ ਗੁਰੂ ਘਰਾਂ ਦੀ, ਸੇਵਾ ਕਰੂਗੀ ਗੁਰੂ ਘਰਾਂ ਦੀ। ਜਦੋਂ ਆਪਣੀ ਉਦੋਂ ਟੀਮ ਇਕੱਠੀ ਹੋਈ, ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਦੇਖਿਆ ਕਿ ਜੇ ਹੁਣ ਤਾਂ ਆਪਾਂ ਕਬਜ਼ਾ ਲੈ ਲਿਆ ਮਹੰਤਾਂ ਤੋਂ, ਅੱਗੇ ਤੋਂ ਜੇ ਕਿਸੇ ਨੇ ਹਮਲਾ ਕੀਤਾ, ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਪਾਰਟੀ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ ਜਿਹੜੀ ਲੜ ਸਕੇ, ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਉਹਨਾਂ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ, ਆ ਕੌਮ ਦੀ, ਪੰਥ ਦੀ, ਪੰਜਾਬੀਆਂ ਦੀ ਜਾਇਦਾਦ ਹੈ। ਤੁਹਾਡੀ ਫੌਜ ਹੈ। ਅਸੀਂ ਰਹਿਣਾ, ਜਿਉਣਾ, ਮਰਨਾ ਪੰਜਾਬ ਵਾਸਤੇ ਹੈ। ਜਿਹੜੀਆਂ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਹੁਕਮ ਦਿੱਲੀੋਂ ਆਉਂਦੇ ਹੈ। ਜੋ ਦਿੱਲੀ ਵਾਲੀ ਸਰਕਾਰਾਂ ਚਾਹੁੰਦੀਆਂ, ਦਿੱਲੀ ਵਾਲੀਆਂ ਉਹਨਾਂ ਦੇ ਲੀਡਰ ਚਾਹੁੰਦੇ ਆ, ਉਹੀ ਹੁੰਦਾ ਹੈ। ਪੰਜਾਬ ਦੀ ਕੋਈ ਲੜਾਈ ਹੋਏ, ਕਿਸਾਨੀ ਦੀ ਲੜਾਈ ਹੋਏ,
ਉਹਨਾਂ ਨੂੰ ਕੋਈ ਮਤਲਬ ਨਹੀਂ। ਉਹ ਦੇਖਦੇ ਆ ਕਿ ਸਾਡਾ ਪਾਰਟੀ ਨੂੰ ਦੇਸ਼ ਵਿੱਚ ਕਿਸ ਦਾ ਫਾਇਦਾ ਹੈ, ਪੰਜਾਬ ਭਾਵੇਂ ਇਨਸਾਫ ਮਿਲੇ ਪੰਜਾਬ ਨੂੰ ਜਾਂ ਨਾ ਮਿਲੇ। ਹੁਣ ਮੈਂ ਜਿਹੜੀਆਂ ਤਿੰਨ ਪਾਰਟੀਆਂ, ਜੇ ਤੁਸੀਂ ਇਹਨਾਂ ਦਾ ਪਿਛੋਕੜ ਦੇਖ ਲਓ ਨੈਸ਼ਨਲ ਪਾਰਟੀਆਂ ਦਾ, ਮੈਂ ਸਾਰੇ ਸਾਰੇ ਆਪਣੇ ਸਿੱਖ ਭੈਣ ਭਰਾ ਬੈਠੇ ਆ, ਪੰਜਾਬੀ ਬੈਠੇ ਆ, ਪਹਿਲੀ ਜੂਨ ਨੂੰ ਵੋਟਾਂ ਹੈ। ਪਹਿਲੀ ਜੂਨ ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕਰਨ ਦਾ ਆਦੇਸ਼ ਦਿੱਤਾ ਸੀ ਤੇ ਟੈਂਕ ਭੇਜੇ ਸੀ। ਪਹਿਲੀ ਜੂਨ ਚਾਲੀ ਸਾਲ ਪਹਿਲੇ, ਚਾਲੀ ਸਾਲ ਪਹਿਲੇ ਚੁਰਾਸੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ। ਹਲੇ ਤੱਕ ਇਨਸਾਫ ਨਹੀਂ ਮਿਲਿਆ, ਲੋਕਾਂ ਨੂੰ ਅੰਦਰ ਨਹੀਂ ਕੀਤਾ ਹਲੇ ਤੱਕ। ਕੀ ਆਪਾਂ ਭੁੱਲ ਸਕਦੇ ਹਾਂ ਕਾਂਗਰਸ ਪਾਰਟੀ ਨੂੰ? ਜੇ ਆਪਾਂ ਭੁੱਲ ਜਾਂਦੇ ਹਾਂ, ਇਹਦਾ ਮਤਲਬ ਆਪਣੇ ਖੂਨ ਖੂਨ ਨਹੀਂ ਰਿਹਾ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਦੇਖੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ ਪਿਛਲੇ ਸੱਤ ਅੱਠ ਸਾਲ, ਦਸ ਸਾਲਾਂ 'ਚ ਕਮਜ਼ੋਰ ਕਰ ਦਿੱਤਾ। ਤੁਹਾਡੇ ਉਹ ਸ਼ਕਤੀਆਂ ਨੇ ਦੇਖਿਆ ਕਿ ਖਾਲਸਾ ਪੰਥ ਤੇ ਪੰਜਾਬੀਆਂ ਦੀ ਤਾਕਤ ਅਕਾਲੀ ਦਲ ਹੈ। ਜੇ ਅਕਾਲੀ ਦਲ ਕਮਜ਼ੋਰ ਕਰਦੀ ਹੈ ਤੇ ਪੰਜਾਬੀਆਂ ਦੇ ਖਾਲਸਾ ਪੰਥ ਦੀ ਕੰਮ ਤਾਕਤ ਕਮਜ਼ੋਰ ਹੋ ਜੂਗੀ। ਉਹਨਾਂ ਨੇ ਮੁਹਿੰਮ ਸ਼ੁਰੂ ਕਰ ਦਿੱਤੀ, ਝੂਠਾ ਪ੍ਰਚਾਰ ਕਿ ਅਕਾਲੀ ਅਕਾਲੀ ਦਲ ਨੇ ਬੇਅਦਬੀ ਕਰਾਈ, ਅਕਾਲੀ ਦਲ ਨੇ ਇਹ ਕੀਤਾ। ਅਕਾਲੀ ਦਲ ਜੋ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਕੋਈ ਬੇਅਦਬੀ ਕਰ ਸਕਦੀ ਹੈ? ਜਿੰਨੇ ਮੈਂਬਰ ਹੈ ਅੰਮ੍ਰਿਤਧਾਰੀ ਸੀ, ਪ੍ਰਧਾਨ ਅੰਮ੍ਰਿਤਧਾਰੀ, ਸਾਰੇ ਲੀਡਰ ਅੰਮ੍ਰਿਤਧਾਰੀ, ਕੀ ਉਸ ਬੇਅਦਬੀ ਕਰ ਸਕਦੇ ਆ? ਜਾਣ ਕੇ ਪ੍ਰਚਾਰ ਕਿਹਨਾਂ ਨੇ ਕੀਤਾ? ਉਹ ਤਾਕਤਾਂ ਨੇ, ਏਜੰਸੀਆਂ ਦੇ ਬੰਦਿਆਂ ਨੇ, ਜਿਹਦਾ ਨਿਸ਼ਾਨਾ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ। ਉਹ ਬੰਦੇ ਕਿੱਥੇ ਅੱਜ?
ਉਹ ਦਾਦੂਵਾਲ ਸਾਹਿਬ ਜਿਹੜੇ ਉੱਥੇ ਮੋਰਚਾ ਲਾਉਂਦੇ ਸੀ, ਕਿੱਥੇ ਅੱਜ? ਮੰਡ ਸਾਹਿਬ ਕਿੱਥੇ ਹੈ? ਅੱਜ ਬੀਜੇਪੀ ਦੀ ਝੋਲੀ 'ਚ ਬੈਠੇ, ਬੀਜੇਪੀ ਕੋਲ ਬੈਠੇ ਆ। ਤੇ ਅੱਜ ਦਸ ਸੱਤ ਸਾਲ ਹੋ ਗਏ, ਦੱਸੋ ਕਿਹੜੇ ਅਕਾਲੀ ਦਲ ਦੇ ਲੀਡਰ ਦੇ ਖਿਲਾਫ ਇਹਨਾਂ ਨੇ ਕੋਈ ਐਕਸ਼ਨ ਲਿੱਤਾ? ਦੂਜੀਆਂ ਦੋ ਸਰਕਾਰਾਂ ਟੱਪ ਗਈਆਂ, ਉਹਨਾਂ ਨੇ ਤਾਂ ਆਪਣਾ ਮਤਲਬ ਕਰਨਾ ਸੀ, ਆਪਾਂ ਇਹਨਾਂ ਦੀ ਗੱਲਾਂ 'ਚ ਆ ਗਏ। ਹੁਣ ਵੀ ਇਹਨਾਂ ਦੀ ਕੋਸ਼ਿਸ਼ ਆਈ ਹੈ। ਹੁਣ ਹੁਣ ਕੀ ਹੋ ਗਿਆ, ਜਦੋਂ ਅਸੀਂ ਕਿਸਾਨੀ ਦਾ ਅੰਦੋਲਨ ਸ਼ੁਰੂ ਹੋਇਆ, ਅਸੀਂ ਕਿਸਾਨੀ ਦੇ ਨਾਲ ਖੜ ਗਏ, ਬੀਜੇਪੀ ਨੂੰ ਛੱਡਤਾ, ਆਪਣੀ ਪਾਰਟੀ ਕਮਜ਼ੋਰ ਕਰਤੀ। ਤੇ ਅੱਜ ਬੀਜੇਪੀ ਨੇ ਦੱਸਿਆ ਕੀ ਕੀਤਾ ਤੁਹਾਡੇ ਨਾਲ? ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਬੜਾ ਪਾਵਨ ਤਖਤ ਹੈ, ਸੋ ਉਹਦੀ ਕਮੇਟੀ ਜਿਹੜੀ ਉਹਨੂੰ ਚਲਾਉਂਦੀ ਹੈ, ਇੱਕ ਐਕਟ ਰਾਹੀਂ ਬਣਾਈ ਗਈ ਸੀ ਕੋਈ ਸੱਠ ਸਾਲ ਪਹਿਲੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਸਿੰਘ ਸਭਾਵਾਂ ਦੇ ਮੈਂਬਰ ਸੀ, ਉੱਥੋਂ ਉੱਥੋਂ ਦੇ ਗੁਰੂ ਘਰਾਂ ਦੇ ਮੈਂਬਰ ਸੀ। ਉਹਨਾਂ ਸਾਰਾ ਐਕਟ ਬਦਲ ਕੇ ਬਾਰਾਂ ਬੰਦੇ ਨੋਮੀਨੇਟ ਕਰਤੇ ਆਰਐਸਐਸ ਦੇ। ਹੁਣ ਅੱਜ ਤੱਕ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਕੰਟਰੋਲ ਆਰਐਸਐਸ ਦਾ ਹੈ। ਤੇ ਪਹਿਲਾ ਵੱਡਾ ਹਮਲਾ ਕੀਤਾ ਜਦੋਂ ਅੰਗਰੇਜ਼ ਨਹੀਂ ਕਰ ਸਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਦਿੱਤਾ, ਹਰਿਆਣੇ ਦੀ ਅਲੱਗ ਬਣਾਤੀ। ਤੇ ਹਰਿਆਣੇ ਵਿੱਚ ਤੁਸੀਂ ਦੇਖਿਓ ਕੀ ਕੀਤਾ, ਸਾਰੇ ਆਰਐਸਐਸ ਦੇ ਬੰਦੇ ਉਹਨਾਂ ਨੇ ਆਪਣੇ ਨੋਮੀਨੇਟ ਕਰਤੇ, ਆ ਦਾਦੂਵਾਲ ਵਰਗੇ ਉੱਥੇ ਪ੍ਰਧਾਨ ਬਣਾਤੇ। ਹੁਣ ਕੀ ਜਾਗੋਗੇ ਕਦੋਂ ਤੁਸੀਂ? ਤੇ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਆ ਆਮ ਆਦਮੀ ਪਾਰਟੀ ਕਹਿੰਦੀ ਕੀ ਸੀ, ਕਰਦੀ ਕੀ ਸੀ? ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ ਜਿਹਨੂੰ ਇੱਕ ਦਿਨ ਦਾ ਤਜਰਬਾ ਨਹੀਂ? ਆ ਮੁੱਖ ਮੰਤਰੀ ਬਣਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਬਣ ਗਿਆ। ਕਹਿੰਦੇ ਕੀ ਸੀ ਤੇ ਕਰ ਕੀ ਕੀ ਦਿੱਤਾ? ਨਾ ਕਹਤਾ ਆਮ ਆਦਮੀ ਪਾਰਟੀ। ਇਹਨਾਂ ਸਾਰਿਆਂ ਦੇ ਐਮਐਲਏ ਦੇ ਪਿਛੋਕੜ ਦੇਖੇ ਆ, ਕੈਰੈਕਟਰ ਦੇਖੇ ਆ? ਐ ਜੇ ਲੋਕ ਹੈ ਜਿਹੜਾ ਤੁਸੀਂ ਸਟੇਜ ਤੇ ਆਪਣੇ ਘਰੇ ਨਹੀਂ ਬੁਲਾ ਸਕਦੇ। ਲੋਕਾਂ ਨੇ ਕੀ ਕੀਤਾ? ਐਮਐਲਏ ਤਾਂ ਦੇਖੇ ਹੀ ਨਹੀਂ ਤੁਸੀਂ, ਤੁਸੀਂ ਤਾਂ ਇਕੱਲਾ ਝਾੜੂ ਦੇਖਿਆ, ਤੁਸੀਂ ਤਾਂ ਇਕੱਲਾ ਕੰਧਾਂ ਤੇ ਲਿਖਿਆ ਦੇਖਿਆ ਕਿ ਇੱਕ ਮੌਕਾ ਝਾੜੂ ਦੇ ਦਿਓ ਤੇ ਸਾਰੇ ਪੰਜਾਬੀ ਲੱਗ ਗਏ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹਣਾ ਕਿ ਆਪਾਂ ਤਜਰਬੇ ਕਿਉਂ ਕਰਦੇ ਰਹਿੰਦੇ ਆ? ਆਹ ਗੁਜਰਾਤ ਚਲੇ ਜਾਓ, ਪਿਛਲੇ ਤੀਹ ਸਾਲ ਤੋਂ ਮੋਦੀ ਸਾਹਿਬ ਨੂੰ ਵੋਟਾਂ ਪਾਈ ਜਾਂਦੇ ਆ, ਤਜਰਬੇ ਨਹੀਂ ਕਰਦੇ। ਆਹ ਝਾੜੂ ਵਾਲੇ ਵੀ ਉੱਥੇ ਝੂਠ ਬੋਲਣ ਗਏ ਸੀ। ਉਹਨਾਂ ਨੂੰ ਪਤਾ ਹੈ ਕਿ ਜੋ ਕਰਨ ਵਾਲਾ, ਜਿਹਨੇ ਡਿਵੈਲਪਮੈਂਟ ਕਰਾਈ ਹੈ, ਸਾਡਾ ਦੇਖ ਰੇਖ ਕਰਨ ਵਾਲਾ ਮੋਦੀ ਹੈ, ਸਾਨੂੰ ਲੋੜ ਹੀ ਨਹੀਂ। ਇੱਥੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਦੇਖ ਰੇਖ ਕੰਮ ਕਰਨ ਨਾਲ, ਤੁਹਾਡੀ ਲੜਾਈ ਲੜਨ ਨਾਲ, ਤੁਹਾਡੀ ਫੌਜ ਅਕਾਲੀ ਦਲ ਹੈ। ਨਹੀਂ, ਇਹਨੂੰ ਐਤਕੀ ਛੱਡੋ, ਆਪਾਂ ਤਜਰਬੇ ਕਰ ਲਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਸਾਰੇ ਵੋਟ ਉਹਨੂੰ ਪਾ ਗਏ। ਹੁਣ ਝਾੜੂ ਵਾਲੇ ਗਿਆ ਕਿ ਪੰਜ ਸਾਲ ਇਹਨੂੰ ਦਿੱਤੇ, ਦਸ ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰਤੇ। ਜਿਹੜਾ ਪੰਜਾਹ ਸਾਲ ਸੱਠ ਸਾਲ ਦਾ ਹੋ ਗਿਆ ਹੋ ਜਾਊਗਾ, ਜੇ ਹੋਰ ਮੈਨੂੰ ਲੱਗਦਾ ਹੋਰ ਵੀ ਕੋਈ ਆ ਜਾਊਗਾ, ਉਹਨੂੰ ਵੀ ਦੇ ਦੋਗੇ ਪੰਜ ਸਾਲ।
ਤਜਰਬੇ, ਜੋ ਕੁਝ ਬਣਿਆ ਪੰਜਾਬ 'ਚ, ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ, ਪਿਛਲੇ ਜ਼ਿਆਦਾ ਲੰਬਾ ਨਾ ਜਾਓ, ਪੰਜਾਹ ਸਾਲ ਦੇਖ ਲਓ। ਪੰਜਾਹ ਸਾਲਾਂ ਚੋਂ ਬਾਈ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਰੱਖਿਆ, ਦਸ ਸਾਲ ਪੰਦਰਾਂ ਸਾਲ ਦਾ ਗਵਰਨਰ ਰਾਜ ਸੀ ਜਦੋਂ ਅੱਤਵਾਦ ਦਾ ਟਾਈਮ ਸੀ, ਤੇ ਦਸ ਸਾਲ ਕੈਪਟਨ ਸੀ, ਤੇ ਤਿੰਨ ਸਾਲ ਆ ਆ ਝਾੜੂ ਵਾਲੇ ਆ। ਜੋ ਕੁਛ ਵੀ ਲੁਧਿਆਣੇ ਤੋਂ ਤੁਸੀਂ ਆਪਣੇ ਗਲੀ ਤੋਂ ਨਿਕਲ ਕੇ ਤੁਸੀਂ ਚੰਡੀਗੜ੍ਹ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਬਠਿੰਡੇ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ, ਪਤਾ ਕਰਾ ਲਓ ਕਦੋਂ ਬਣਿਆ, ਉਹ ਕੱਲੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣਿਆ। ਭਾਵੇਂ ਸੜਕ ਹੈ, ਭਾਵੇਂ ਸੜਕ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਭਾਵੇਂ ਵਪਾਰੀਆਂ ਨੂੰ ਸਹੂਲਤ ਹੈ, ਭਾਵੇਂ ਟਿਊਬਵੈੱਲ ਦੇ ਕਨੈਕਸ਼ਨ ਹੈ, ਭਾਵੇਂ ਮੰਡੀਆਂ ਹੈ। ਮੈਂ ਜ਼ਿਆਦਾ ਦੂਰ ਨਾ ਜਾਈਏ, ਲੁਧਿਆਣਾ ਸ਼ਹਿਰ ਹੈ, ਪਤਾ ਕਰਾ ਲਓ ਕਿੰਨਾ ਪੈਸਾ ਇਹਨਾਂ ਡਿਵੈਲਪਮੈਂਟ ਆਪਣੀ ਸਰਕਾਰ ਨੇ ਕੀਤੀ ਤੇ ਕਿੰਨਾ ਪਿਛਲੇ ਦਸ ਸਾਲਾਂ 'ਚ ਹੋਈ ਹੈ। ਕੱਲੇ ਢਿੱਲੋਂ ਸਾਹਿਬ ਦੇ ਹਲਕੇ 'ਚ ਮੈਂ ਤਾਂ ਗੱਲ ਕਰਦਾ ਹੈ, ਮੇਰੇ ਕੋਲ ਚਾਰ ਪੰਜ ਸੌ ਕਰੋੜ ਤਾਂ ਮੈਂ ਦਿੱਤਾ ਇਹਨਾਂ ਨੂੰ। ਇੰਨਾ ਉਹਨਾਂ ਦੇ ਹਲਕੇ 'ਚ ਤੁਰ ਨਹੀਂ ਸਕਦੇ ਸੀ, ਅਸੀਂ ਸੀਵਰੇਜ ਪਾ ਕੇ ਆ ਕੀਤਾ ਲੁਧਿਆਣੇ ਵਿੱਚ। ਭਾਵੇਂ ਸੜਕਾਂ ਜਿੰਨੀਆਂ, ਜਿੰਨੇ ਫਲਾਈਓਵਰ ਆ, ਜਿੰਨੇ ਸੈਂਟਰਲ ਰੋਡ ਆ, ਸਾਰਾ ਕੁਝ ਅਕਾਲੀ ਦਲ ਦੀ ਸਰਕਾਰਾਂ ਦਾ ਹੈ। ਫਿਰ ਆਪਾਂ ਜੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ, ਜੇ ਹੁਣ ਨਾ ਆਪਾਂ ਜਾਗੇ ਪੰਜਾਬੀਓ, ਜੇ ਹੁਣ ਨਾ ਜਾਗੇ ਬਹੁਤ ਲੇਟ ਹੋ ਜਾਊਗਾ। ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ। ਜਿਵੇਂ ਇਹਨਾਂ ਨੇ ਨੈਸ਼ਨਲ ਪਾਰਟੀਆਂ ਨੇ ਬਾਰਡਰ ਤੇ ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਨਾ, ਉੱਥੇ ਬਾਰਡਰ ਰੋਕ ਕੇ ਉੱਥੇ ਬੰਬ ਸਿੱਟੇ, ਸੀਲ ਕਰਤਾ ਪੰਜਾਬ। ਤੁਸੀਂ ਵੀ ਪਹਿਲੀ ਜੂਨ ਨੂੰ ਆਪਣੇ ਪੰਜਾਬ ਦੇ ਬਾਰਡਰ ਬੰਦ ਕਰ ਦਿਓ ਕਿ ਦਿੱਲੀ ਵਾਲੀਆਂ ਪਾਰਟੀ ਨੂੰ ਅਸੀਂ ਇੱਕ ਵੋਟ ਨਹੀਂ ਪਾਉਣੀ, ਪਾਉਣੀ ਆਪਣੇ ਪੰਜਾਬੀਆਂ ਦੀ ਪਾਰਟੀ, ਆਪਣੀ ਪੰਜਾਬੀਆਂ ਦੀ ਪਾਰਟੀ ਹੈ, ਆਪਣੀ ਕੌਮ ਦੀ ਪਾਰਟੀ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਅਕਾਲੀ ਦਲ ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਚੱਲਣ ਵਾਲੀ ਸੋਚ ਹੈ। ਅਸੀਂ ਸਰਬੱਤ ਦਾ ਭਲਾ ਸੋਚਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਲਓ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਦੇਖੋ ਕਿਸੇ ਧਰਮ ਦੀ ਇਹ ਮਿਸਾਲ ਨਹੀਂ ਹੋਣੀ, ਆਪਣੇ ਗੁਰੂ ਸਾਹਿਬਾਨ ਨੇ ਆਪਣਾ ਸੀਸ ਦੂਜੇ ਧਰਮ ਨੂੰ ਬਚਾਉਣ ਵਾਸਤੇ ਦਿੱਤਾ ਸੀ। ਇਹ ਤੋਂ ਵੱਡੀ ਮਿਸਾਲ ਕੀ ਹੈ? ਸਾਡੀ ਅਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਇਕੱਠਾ ਰਹੇ, ਪੰਜਾਬ ਵਿੱਚ ਭਾਈਚਾਰਕ ਸ਼ਾਂਤ ਰਹੇ, ਪੰਜਾਬ 'ਚ ਅਮਨ ਸ਼ਾਂਤੀ ਰਹੇ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ, ਅਸੀਂ ਤਾਂ ਜੋੜ ਕੇ, ਅਸੀਂ ਦਿਲ ਲੋਕਾਂ ਦੇ ਜੋੜਦੇ ਆ, ਉਹ ਤੋੜਦੇ ਆ। ਇਸ ਕਰਕੇ ਮੈਂ ਸਾਡੇ ਪਾਰਟੀ ਵਾਸਤੇ ਅੱਜ ਬੜਾ ਖੁਸ਼ੀ ਦੇਣਾ ਸਰ ਇੰਦਰਜੀਤ ਸਿੰਘ ਗਏ, ਹਾਂ, ਮੇਰਾ ਵੀਰ ਹੈ, ਮੇਰੇ ਕੋਲ ਪਿੰਡ ਆਇਆ ਤੇ ਮੈਨੂੰ ਬੜੀ ਖੁਸ਼ੀ ਹੋ ਕੇ ਦੇਖ ਦੇਖ ਕੇ ਮੈਂ ਪਹਿਲੀ ਵਾਰ ਮਿਲਿਆ ਉਹਨਾਂ ਨੂੰ ਕਿ ਇੱਕ ਅੰਮ੍ਰਿਤਧਾਰੀ ਸਿੰਘ ਹੈ, ਤੇ ਮੈਂ ਕਿਹਾ ਸਾਡਾ ਕੈਂਡੀਡੇਟ ਵੀ ਅੰਮ੍ਰਿਤਧਾਰੀ ਹੈ। ਤੇ ਜਿੰਨੇ ਤੁਸੀਂ ਪਾਰਟੀਆਂ ਦੇ ਦੇਖ ਲਓ, ਭਾਵੇਂ ਬਿੱਟੂ ਹੈ ਭਾਵੇਂ ਛਿੱਟੂ ਹੈ, ਰਾਤ ਨੂੰ ਬੋਤਲ ਖਾਲੀ ਕਰ ਦਿੰਦੇ ਆ ਤੇ ਝੂਠ ਬੋਲਣ ਦੀ ਪੰਡ ਹੈ, ਜਿੰਨੇ ਮਰਜ਼ੀ ਇਹਨਾਂ ਦੇ ਝੂਠ ਬੁਲਾ ਲਓ। ਉਹ ਰਾਜਨੀਤੀ ਕਰਦੇ ਆ ਵੋਟਾਂ ਦੀ, ਅਸੀਂ ਰਾਜਨੀਤੀ ਕਰਦੇ ਹਾਂ ਅਕਾਲੀ ਦਲ ਦਿਲ ਜਿੱਤਣ ਦੀ। ਇੱਕ ਬਹੁਤ ਵਧੀਆ ਇਨਸਾਨ ਹੈ, ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ। ਮੈਂ ਢਿੱਲੋਂ ਸਾਹਿਬ ਤੇ ਸਮੁੱਚੀ ਟੀਮ ਨੂੰ ਕਹਿਣਾ, ਸਾਰੇ ਸਾਡੀ ਇੱਕ ਅਕਾਲੀ ਦਲ ਸਾਡੇ ਇੱਕ ਹੈ, ਅਸੀਂ ਅਕਾਲੀ ਦਲ ਇੱਕ ਪਰਿਵਾਰ। ਮੈਂ ਕਿਤੇ ਨਹੀਂ ਆਪਣੇ ਆਪ ਨੂੰ ਸਮਝਿਆ ਪ੍ਰਧਾਨ, ਮੈਂ ਇੱਕ ਪਰਿਵਾਰ ਦਾ ਮੈਂਬਰ। ਅਸੀਂ ਭਰਾਵਾਂ ਵਾਂਗੂ ਸਾਰੇ ਰਹਿੰਦੇ ਹਾਂ। ਕੋਈ ਕੰਮ ਹੋਇਆ ਅਸੀਂ ਇੱਕ ਦੂਜੇ ਨਾਲ ਭਰਾਵਾਂ ਵਾਂਗੂ ਗੱਲ ਕਰਦੇ ਰਹਿੰਦੇ ਹਾਂ, ਇੱਕ ਟੀਮ ਕਰਕੇ ਕਰਦੇ ਹਾਂ। ਆਹ ਟੀਮ ਹੀ ਆਪਣੀ ਕੌਮ ਦੀ ਟੀਮ ਹੈ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੀ ਧਰਮ ਪਤਨੀ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਅਕਾਲੀ ਦਲ ਚ ਆਏ। ਤੁਹਾਨੂੰ ਪੂਰਾ ਮਾਣ, ਸਤਿਕਾਰ, ਪਿਆਰ, ਆਪਣੇ ਘਰ ਰਹੇ ਆ। ਸਹੀ ਮਾਇਨੇ ਤੇ ਦਿਲ ਖੁਸ਼ ਹੋਇਆ ਉਹਨਾਂ ਨੂੰ ਅੱਜ। ਆਹ ਕੌਮ ਦਾ, ਪੰਥ ਦਾ ਘਰ ਹੈ ਤੇ ਐਤਕੀਂ ਲੜਾਈ ਵੀ ਇੱਕ ਪਾਸੇ ਪੰਜਾਬ ਹੈ, ਪੰਥ ਹੈ, ਤੇ ਦੂਜੇ ਪਾਸੇ ਦਿੱਲੀ ਵਾਲੀਆਂ ਲੁਟੇਰੇ ਹੈ। ਕੌਮ ਤੇ ਪੰਥ ਨੂੰ, ਪੰਜਾਬੀਆਂ ਨੂੰ ਕਹਿਣਾ ਇਕੱਠੇ ਹੋ ਜਾਓ, ਨਾਲੇ ਪਾਰਟੀ ਦੀ ਚੜ੍ਹਦੀ ਕਲਾ ਕਰਾਓ। ਤੇ ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਪੰਜਾਬੀ ਬਾਨਵੇਂ ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਨਾ, ਤੁਸੀਂ ਮੂਡ ਬਣ ਜੇ ਨਾ, ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਨੂੰ ਇਕੱਲੇ ਜਿਤਾ ਦੋਗੇ, ਮੈਨੂੰ ਪਤਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਢਿੱਲੋਂ ਸਾਹਿਬ ਬੜੇ ਨੇਕ ਇਨਸਾਨ ਹੈ, ਮੈਨੂੰ ਪੂਰੀ ਆਸ ਹੈ ਲੁਧਿਆਣੇ ਵਾਲਿਆਂ ਨੇ ਇੱਕ ਰਿਕਾਰਡ ਤੋੜ ਦੇਣਾ।